ਸਤਿਕਾਰਯੋਗ ਦੋਸਤੋ, ਅੱਜ ਮੈਂ ਖਬਰ ਪੜ੍ਹੀ ਇੱਕ ਕਿ ਡੀਸੀ ਸ੍ਰੀ ਮੁਕਤਸਰ ਸਾਹਿਬ ਨੇ ਚਾਇਨਾ ਡੋਰ ਵੇਚਣ ਤੇ ਪੂਰਨ ਪਾਬੰਦੀ ਲਾਤੀ। ਵੈਸੇ ਬਹੁਤ ਚੰਗਾ ਕੰਮ ਕੀਤਾ ਇਹ। ਤੇ ਚਾਇਨਾ ਡੋਰ ਵੇਚਣ ਤੇ ਅੱਜ ਪਾਬੰਦੀ ਲਾਈ ਹੈ, ਤੇ ਕੀ ਪਹਿਲਾਂ ਇਹ ਖੁੱਲ੍ਹ ਸੀ? ਇਹ ਪਾਬੰਦੀ ਤਾਂ ਉਦੋਂ ਦੀ ਲੱਗੀ ਹੈ ਜਿੱਦੇ ਦੀ ਚਾਇਨਾ ਡੋਰ ਬਣ ਕੇ ਸਾਡੇ ਦੇਸ਼ ਦੇ ਵਿੱਚ ਆਈ ਹੈ। ਇਹ ਸਾਡੇ ਵਾਸਤੇ ਕਾਲ ਤਾਂ ਉਦੋਂ ਦਾ ਬਣਿਆ, ਪਰ ਚਾਇਨਾ ਡੋਰ ਤੇ ਇਹ ਬਿਆਨਾਂ ਨਾਲ ਪਾਬੰਦੀ ਨਹੀਂ ਲੱਗਦੀ। ਜਿੰਨਾ ਚਿਰ ਸਾਡੀ ਇਹ ਮਨਸ਼ਾ ਨਹੀਂ ਹੋਊਗੀ, ਕਿਸੇ ਨੂੰ ਦੁਕਾਨਦਾਰ ਨੂੰ ਡਰ ਨਹੀਂ ਹੋਊਗਾ, ਲੋਕਾਂ ਨੂੰ ਡਰ ਨਹੀਂ ਹੋਊਗਾ, ਧੜੱਲੇ ਨਾਲ ਚਾਇਨਾ ਡੋਰ ਵਿਕ ਰਹੀ ਹੈ, ਧੜੱਲੇ ਨਾਲ। ਜਿੰਨਾ ਚਿਰ ਇਸ ਚਾਇਨਾ ਡੋਰ ਤੇ ਸਖਤੀ ਨਹੀਂ ਕੀਤੀ ਜਾਂਦੀ ਦੁਕਾਨਦਾਰਾਂ ਤੇ ਜਿਹੜੇ ਵੇਚਦੇ ਆ, ਇਹਨਾਂ ਦੇ ਵਿੱਚੋਂ ਲੱਖਾਂ ਰੁਪਇਆ ਕਮਾਉਂਦੇ ਆ। ਇਹ ਸਰਕਾਰਾਂ ਬਿਆਨ ਦੇ ਦਿੰਦੀਆਂ ਕਿ ਅਸੀਂ ਆਹ ਕਰਤਾ, ਅਸੀਂ ਫਲਾਣੇ ਤੇ ਪਾਬੰਦੀ ਲਾਤੀ, ਅਸੀਂ ਚਿੱਟੇ ਤੇ ਪਾਬੰਦੀ ਲਾਤੀ, ਅਸੀਂ ਹੋਰ ਨਸ਼ੇ ਤੇ ਪਾਬੰਦੀ ਲਾਤੀ, ਗੋਲੀਆਂ ਤੇ ਪਾਬੰਦੀ ਲਾਤੀ, ਆਹ ਪਰਾਗਾ ਕੈਪਸੂਲ ਤੇ ਪਾਬੰਦੀ ਲਾਤੀ, ਦੇਸੀ ਸ਼ਰਾਬ ਤੇ ਪਾਬੰਦੀ ਲਾਤੀ। ਉਹ ਪਾਬੰਦੀਆਂ ਤਾਂ ਲਾਤੀਆਂ, ਪਰ ਇਹਨੂੰ ਲਾਗੂ ਕੌਣ ਕਰਾਊ? ਕੀ ਜਿਹੜੇ ਇਹ ਗਲਤ ਕੰਮ ਹੋ ਰਹੇ ਆ, ਗੈਂਗਸਟਰਵਾਦ ਜਿਹੜਾ ਇੰਨਾ ਫੈਲ ਗਿਆ, ਚੋਰੀਆਂ ਹੋ ਰਹੀਆਂ, ਡਾਕੇ ਪੈ ਰਹੇ ਆ, ਲੁੱਟ ਖੋਹ ਹੋ ਰਹੀ ਹੈ, ਕੋਈ ਇਹਨਾਂ ਨੂੰ ਇਜਾਜ਼ਤ ਤਾਂ ਨਹੀਂ, ਪਾਬੰਦੀ ਤਾਂ ਇਹਨਾਂ ਤੇ ਵੀ ਲੱਗੀ ਹੈ, ਤੇ ਫਿਰ ਇਹ ਸ਼ਰੇਆਮ ਕਿਵੇਂ ਕਰੀ ਜਾਂਦੇ ਆ? ਸ਼ਰੇਆਮ ਜਿਹੜੇ ਗਲਤ ਅਨਸਰ ਸ਼ਰੇਆਮ ਗਲਤ ਚੀਜ਼ਾਂ ਨੂੰ ਅੰਜਾਮ ਦੇ ਕੇ ਤੇ ਉਹ ਬਚ ਕੇ ਨਿਕਲਦੇ ਆ, ਉਹ ਕਿਵੇਂ ਨਿਕਲਦੇ ਆ? ਪਾਬੰਦੀ ਤਾਂ ਉਹਨਾਂ ਤੇ ਵੀ ਲੱਗੀ ਹੈ। ਪਰ ਮੈਨੂੰ ਇੱਕ ਹੈਰਾਨਗੀ ਜਿਹੀ ਹੋਈ ਕਿ ਡੀਸੀ ਸਾਹਿਬ ਨੇ ਪਾਬੰਦੀ ਲਾਤੀ। ਆਹ ਪੋਲੀਥੀਨ ਦੇ ਲਿਫਾਫੇ ਜਿਹੜੇ ਪਾਬੰਦੀ ਲੱਗੀ ਹੈ, ਕੋਈ ਅੱਜ ਦੀ ਪਾਬੰਦੀ ਨਹੀਂ ਲੱਗੀ, ਇਹ ਬੜੇ ਚਿਰ ਦੀ ਪਾਬੰਦੀ ਲੱਗੀ ਹੈ। ਤੇ ਹਰੇਕ ਦੁਕਾਨ ਤੇ ਜਾ ਕੇ ਵੇਖ ਲਓ, ਢੇਰ ਲੱਗੇ ਪਏ ਆ ਤੇ ਸਾਰਾ ਸਮਾਨ ਇਹ ਇਹਨਾਂ ਪੋਲੀਥੀਨ ਦੇ ਲਿਫਾਫਿਆਂ 'ਚ ਪਾ ਕੇ ਦਿੰਦੇ ਆ।
ਰੇਹੜੀਆਂ ਤੇ ਵੇਖੋ, ਰੇਹੜੀਆਂ ਤੇ ਸਾਰੇ ਸਬਜ਼ੀ ਲੈਣੀ ਹੈ, ਕੋਈ ਹੋਰ ਖਾਣ ਪੀਣ ਦਾ ਸਮਾਨ ਲੈਣਾ ਹੈ, ਸਾਰਾ ਇਹਨਾਂ 'ਚ ਪਾ ਕੇ ਦਿੰਦੇ ਆ। ਹਾਲਾਂਕਿ ਇਹ ਲਿਫਾਫੇ ਬਹੁਤ ਜ਼ਿਆਦਾ ਖਤਰਨਾਕ ਹੈ, ਇਹ ਰਸਾਇਣਿਕ ਧਾਤਾਂ ਦੇ ਨਾਲ ਬਣਦੇ ਆ ਤੇ ਲੱਗੀ ਤਾਂ ਇਹਨਾਂ ਤੇ ਪਾਬੰਦੀ ਹੈ, ਤੇ ਫੇਰ ਕਿਵੇਂ ਇਹ ਵੇਚੀ ਜਾਂਦੇ ਆ? ਜੇ ਦੁਕਾਨ ਤੋਂ ਲੈਣੇ ਆ, ਜੇ ਕਿਸੇ ਨੇ ਕਿਲੋ ਲਿਫਾਫੇ ਲੈਣੇ ਆ ਰੇਹੜੀ ਵਾਲੇ ਨੇ, ਚੱਕੋ ਜਿੰਨੇ ਮਰਜ਼ੀ, ਭਾਵੇਂ 5 ਕਿਲੋ ਚੱਕੋ। ਤੇ ਨਾਲੇ ਉਹ ਆਪ ਵੀ ਵਰਤਦੇ ਆ, ਨਾਲੇ ਰੇਹੜੀਆਂ ਵਾਲੇ ਵਰਤਦੇ ਆ। ਹੋਰ ਕੋਈ ਸਮਾਨ ਆਪਾਂ ਲੈਣਾ, ਕੋਈ ਕੱਪੜਾ ਲੈਣਾ, ਕੁਛ ਲੈਣਾ, ਸਾਰਾ ਕੁਛ ਇਹਨਾਂ ਦੇ ਵਿੱਚ ਪੋਲੀਥੀਨ ਦੇ ਲਿਫਾਫਿਆਂ 'ਚ ਪਾ ਕੇ ਦਿੰਦੇ ਆ। ਕੀ ਸਰਕਾਰ ਨੂੰ ਇਹ ਪਤਾ ਨਹੀਂ? ਕੀ ਪੁਲਿਸ ਨੂੰ ਇਹ ਪਤਾ ਨਹੀਂ? ਕੀ ਸਿਹਤ ਵਿਭਾਗ ਨੂੰ ਇਹਦਾ ਪਤਾ ਨਹੀਂ? ਹਰੇਕ ਮਹਿਕਮੇ ਨੂੰ ਪਤਾ ਹੈ ਕਿ ਪੋਲੀਥੀਨ ਦੇ ਲਿਫਾਫੇ ਸ਼ਰੇਆਮ ਤੜਾ ਤੜ ਵਿਕ ਰਹੇ ਹਨ। ਫੜਨੇ ਹੁਣ 1 ਮਿੰਟ 'ਚ ਫੜ ਲੈਣ, 1 ਮਿੰਟ ਨਹੀਂ ਲੱਗਦਾ, ਕੋਈ ਵੀ ਸਮਾਨ ਲੈਣ ਜਾ ਵੜਨ। ਹੁਣ ਦੱਸੋ ਵੀ ਜਿਹੜੇ ਅਫਸਰ ਹੈ, ਪੁਲਿਸ ਵਾਲੇ ਆ, ਹੋਰ ਅਫਸਰ ਆ, ਜਦੋਂ ਜਾਂਦੇ ਆ ਸਮਾਨ ਲੈਣ, ਇਹਨਾਂ ਨੂੰ ਉਹਦੇ 'ਚ ਪਾ ਕੇ ਨਹੀਂ ਦਿੰਦੇ? ਪਰ ਕੁਛ ਨਹੀਂ ਹੋਣਾ, ਸਾਰਾ ਕੁਛ ਇਸੇ ਤਰ੍ਹਾਂ ਚੱਲੀ ਜਾਣਾ, ਪਾਬੰਦੀਆਂ ਲੱਗੀ ਜਾਣੀਆਂ, ਪਰ ਹੋਣਾ ਹਾਣਾ ਕੁਛ ਵੀ ਨਹੀਂ। ਹੁਣ ਚਾਇਨਾ ਡੋਰ, ਕਿੰਨੇ ਕਤਲ ਕਰਤੇ ਚਾਇਨਾ ਡੋਰ ਨੇ। ਹੁਣ ਲੋਕਾਂ ਨੇ ਜੀ ਕੀ ਕੀਤਾ, ਮੋਟਰਸਾਈਕਲਾਂ ਦੇ ਉੱਤੇ ਅੱਗੇ ਸਰੀਏ ਜਿਹੇ ਲਵਾ ਲਏ ਵੀ ਚਲੋ ਆਪਦੀ ਹਿਫਾਜ਼ਤ ਤਾਂ ਕਰੋ, ਤੇ ਕਿਉਂ ਆਪਾਂ ਮਰਦੇ ਹਾਂ? ਲੋਕ ਆਪਣਾ ਸਭ ਆਪ ਮਤਲਬ ਬਚਾਅ ਕਰਦੇ ਆ, ਸੋਚਦੇ ਆ, ਪਰ ਸਰਕਾਰਾਂ ਤੋਂ ਕੀ ਆਸ ਰੱਖਦੇ ਆ? ਇਹ ਫੜ ਕੇ ਤੁੰਨੇ ਹੋਣ, ਜਿਹੜੇ ਚਾਇਨਾ ਡੋਰ ਵੇਚਦੇ ਆ, ਕਿਵੇਂ ਵੇਚ ਲੈਣਗੇ? ਪਰ ਨਹੀਂ ਕੁਛ ਹੁੰਦਾ, ਇੱਕ ਬਿਆਨ ਹੈ, ਬਿਆਨ ਬਸ ਦੇਈ ਜਾਂਦੇ ਆ। ਜਿੱਥੋਂ ਚਾਇਨਾ ਡੋਰ ਆਉਂਦੀ ਹੈ, ਉੱਥੋਂ ਹੀ ਫੜ ਲੈਣ। ਹੁਣ ਆਹ ਗੋਲੀਆਂ ਜਿਹੜੀਆਂ ਆਹ ਨਸ਼ੇ ਵਾਲੀਆਂ ਖਾਂਦੇ ਆ, ਇਹ ਜਿੱਥੇ ਬਣਦੀਆਂ, ਉਹ ਪਹਿਲਾਂ ਤਾਂ ਫੈਕਟਰੀਆਂ ਬੰਦ ਕਰ ਦੇਣ। ਕਿਉਂ ਉਹ ਚੱਲਣ ਦਿੰਦੇ ਆ? ਪੋਲੀਥੀਨ ਦੇ ਲਿਫਾਫੇ ਅਕਸਰ ਤਾਂ ਕਿਸੇ ਫੈਕਟਰੀਆਂ 'ਚ ਬਣਦੇ ਹੀ ਆ, ਕੋਈ ਘਰੇ ਤਾਂ ਲੋਕ ਬਣਾਉਂਦੇ ਨਹੀਂ। ਉਹ ਫੈਕਟਰੀਆਂ ਤੇ ਛਾਪੇ ਮਾਰਨ ਤੇ ਉਹਨਾਂ ਨੂੰ ਬੰਦ ਕਰ ਦੇਣ। ਇੱਕ ਬਿਆਨ ਦੇ ਦਿੰਦੇ ਆ ਜੀ, ਅਸੀਂ ਆਹ ਬਿਆਨ ਦੇ ਤਾ ਤੇ ਬਸ ਹੁਣ ਸਾਰਾ ਕੁਝ ਪਤਾ ਨਹੀਂ ਵੀ ਆਪਣੇ ਆਪ ਹੀ ਹੋ ਜਾਣਾ ਹੈ। ਪਰ ਹੋਣਾ ਹਾਣਾ ਕਰਨਾ ਕੱਖ ਵੀ ਨਹੀਂ, ਇਹ ਸਾਰੇ ਝੂਠੇ ਬਿਆਨ ਹੀ ਨਿਕਲ ਜਾਂਦੇ ਆ। ਅਸੀਂ ਆਸ ਰੱਖਦੇ ਹਾਂ, ਪ੍ਰਸ਼ਾਸਨ ਤੋਂ ਆਸ ਰੱਖਦੇ ਹਾਂ, ਅਸੀਂ ਆਸ ਰੱਖਦੇ ਹਾਂ ਸਰਕਾਰਾਂ ਤੋਂ ਵੀ ਆਹ ਕੰਮ ਸਹੀ ਹੋਊਗਾ।
ਪਰ ਨਹੀਂ ਹੁੰਦਾ, ਕਿਉਂਕਿ ਸਭ ਰਲੇ ਮਿਲੇ ਆ। ਇਹ ਪੈਸਾ ਚੜ੍ਹਾਉਂਦੇ ਆ, ਉੱਪਰ ਤੱਕ ਪੈਸਾ ਜਾਂਦਾ ਹੈ ਤੇ ਕੋਈ ਸੁਧਾਰ ਨਹੀਂ ਹੁੰਦਾ। ਕੋਈ ਸਰਕਾਰ ਬਣ ਜੇ, ਇਹ ਸਾਰਿਆਂ ਨੇ ਪੈਸੇ ਲੈਣੇ ਆ ਤੇ ਪੈਸੇ ਖਾਣੇ ਆ। ਇਹ ਸਿਰਫ ਇਹਨਾਂ ਗੱਲਾਂ ਨਾਲ ਵੀ ਅਸੀਂ ਐਂ ਕਰ ਦਿਆਂਗੇ, ਅਸੀਂ ਐਂ ਕਰ ਦਿਆਂਗੇ, ਸਾਡੀ ਸਰਕਾਰ ਆਈ ਤਾਂ ਅਸੀਂ ਬੜਾ ਕੁਛ ਕਰਾਂਗੇ, ਪਰ ਸਰਕਾਰਾਂ ਬਦਲ ਜਾਂਦੀਆਂ, ਪਰ ਪਰਨਾਲਾ ਉੱਥੇ ਦਾ ਉੱਥੇ ਹੀ। ਇਸ ਕਰਕੇ ਇਹ ਲੋਕਾਂ ਨੂੰ ਜਾਗਣਾ ਪੈਣਾ ਹੈ, ਲੋਕਾਂ ਨੂੰ ਉੱਠਣਾ ਪੈਣਾ ਹੈ। ਜੇ ਲੋਕਾਂ ਨੇ ਇਹੋ ਜਿਹੇ ਜਿਹੜੇ ਧੰਦੇ ਆ ਉਹ ਬੰਦ ਕਰਾਉਣੇ ਆ, ਜੇ ਲੋਕਾਂ ਨੇ ਚਿੱਟਾ ਬੰਦ ਕਰਾਉਣਾ ਹੈ, ਜੇ ਲੋਕਾਂ ਨੇ ਨਸ਼ੇ ਬੰਦ ਕਰਾਉਣੇ ਆ, ਗੈਂਗਸਟਰਵਾਦ ਬੰਦ ਕਰਾਉਣਾ ਹੈ, ਤੇ ਲੋਕਾਂ ਨੂੰ ਆਪ ਉੱਠਣਾ ਪੈਣਾ ਹੈ। ਹੁਣ ਜੇ ਆਪਾਂ ਸਰਕਾਰਾਂ ਤੇ ਝਾਕ ਰੱਖੀਏ ਵੀ ਇਹ ਕੁਛ ਕਰਨਗੇ, ਕੁਛ ਨਹੀਂ ਕਰਦੇ। ਸ਼ਰੇਆਮ ਚਿੱਟਾ ਜਿੱਥੋਂ ਮਰਜ਼ੀ ਲੈ ਆਓ, ਵਾਧੂ ਮਿਲੀ ਜਾਂਦਾ, ਵਾਧੂ ਨਸ਼ੇ ਮਿਲੀ ਜਾਂਦੇ ਆ। ਇਹ ਸਾਰਾ ਕੰਮ ਰਲ ਮਿਲ ਕੇ ਹੁੰਦਾ। ਫਿਰ ਆਪਾਂ ਆਸ ਕੀਹਤੋਂ ਰੱਖੀਏ? ਸਾਨੂੰ ਆਪ ਹੀ ਉੱਠਣਾ ਪੈਣਾ। ਇਹ ਮੇਰੀ ਬੇਨਤੀ ਹੈ ਤੇ ਮੈਂ ਅੱਜ ਮੇਰੇ ਮਨ 'ਚ ਇਹ ਗੱਲ ਸੀਗੀ ਤੇ ਆਪਾਂ ਕਿਹਾ ਵੀ ਆਪਾਂ ਚਲੋ ਇਹ ਤੇ ਵਿਚਾਰ ਕਰੀਏ।